ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਅਸੀਂ ਇੱਕ ਵੱਡੇ ਪੱਧਰ ਤੇ ਮੁਹਿੰਮ ਜਿਹੜੀ ਸ਼ੁਰੂ ਅ, ਕੀਤੀ ਹੋਈ ਹੈ। ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਤੇ ਸਾਡੇ ਮਾਨਯੋਗ Commissioner of Police ਜਲੰਧਰ Commissionerate Mister Swapan Sharma ji ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੀ ਜਿਹੜੀਆਂ ਵੱਖ-ਵੱਖ ਟੀਮਾਂ, ਵੱਖ-ਵੱਖ ਥਾਣਿਆਂ ਦੀ ਫੋਰਸ ਨੂੰ ਅਸੀਂ ਇਸ ਸੰਬੰਧੀ ਜਿਹੜਾ ਹੈਗਾ ਬਰੀਫ ਕਰਕੇ ਨਸ਼ਿਆਂ ਦੇ ਖਿਲਾਫ ਮੁਹਿੰਮ ਦੇ ਵਿੱਚ ਜਿਹੜਾ ਹੈਗਾ ਕਾਰਗੁਜ਼ਾਰੀ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹਰ ਵਕਤ। ਉਸੇ ਲੜੀ ਦੇ ਤਹਿਤ ਦੇ ਵਿੱਚ ਜਿਹੜਾ ਹੈਗਾ ਕਿ ਸਾਡੇ ਸੀਆਈਏ ਸਟਾਫ ਨੂੰ ਦੋ ਕਿਲੋ ਅਫੀਮ ਫੜਨ ਦੇ ਵਿੱਚ ਜਿਹੜੀ ਸਫਲਤਾ ਮਿਲੀ ਹੈਗੀ ਆ। ਮਿਤੀ ਉੱਨੀ ਬਾਰਾਂ ਦੋ ਹਜ਼ਾਰ ਤੇਈ ਨੂੰ ਅ, ਲਾਡੋਵਾਲੀ ਰੋਡ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਸੀਆਈਏ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਇਹਨਾਂ ਨੇ ਦੋ ਜਿਹੜੇ ਹੈਗੇ, ਇੱਕ ਮੇਲ ਅਕਿਊਜ਼ਡ ਹੈ, ਇੱਕ ਫੀਮੇਲ ਅਕਿਊਜ਼ਡ ਹੈਗੇ, ਇਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਜਿਹੜੀ ਹੈਗੀ ਆ ਲੇਡੀ ਤੋਂ ਪੰਜ ਸੌ ਗ੍ਰਾਮ ਅਫੀਮ ਤੇ ਜਿਹੜਾ ਅ, ਰਾਜਕੁਮਾਰ ਨਾਂ ਦਾ ਅਕਿਊਜ਼ਡ ਹੈਗਾ ਉਹਦੇ ਤੋਂ ਇੱਕ ਡੇਢ ਕੇਜੀ ਅਫੀਮ, ਕੁੱਲ ਦੋ ਕਿਲੋ ਅਫੀਮ ਜਿਹੜੀ ਇਹ ਬਰਾਮਦ ਕੀਤੀ ਹੈ। ਪੁੱਛਗਿੱਛ ਦੇ ਵਿੱਚ ਆਇਆ ਕਿ ਜਿਹੜੀ ਇਹ ਅਫੀਮ ਹੈ ਪਿੱਛੋਂ ਇਹ ਬਰੇਲੀ ਤੋਂ ਜਿਹੜੀ ਹੈਗੀ ਹੈ ਲੈ ਕੇ ਆਉਂਦੇ ਸੀ। ਰਾਜਕੁਮਾਰ ਜਿਹੜਾ ਹੈਗਾ ਬਰੇਲੀ ਤੋਂ ਇਹ ਪ੍ਰੋਕਿਉਰ ਕਰਦਾ ਸੀ। ਅ, ਪੁਰਾਣੀ ਜਿਹੜੀ ਐਂਟੀਸੀਡੈਂਟਸ ਇਹਨਾਂ ਦੇ ਚੈੱਕ ਕੀਤੇ ਆ, ਉਹਦੇ ਵਿੱਚ ਰਾਜਕੁਮਾਰ ਦੇ ਤੇ ਜਿਹੜੀ ਦੋਸ਼ਣ ਅ, ਜ਼ੁਬੇਦਾ ਨਾਂ ਦੀ ਹੈਗੀ ਆ, ਇਹਨਾਂ ਦੇ ਉੱਪਰ ਪਹਿਲਾਂ ਵੀ ਜਿਹੜੇ ਹੈਗੇ ਨੇ ਅ, ਅਫੀਮ ਦੀ ਰਿਕਵਰੀ ਇਹਨਾਂ ਤੋਂ ਹੋਈ ਹੈ। ਜਿਹੜੇ ਹੈਗੇ ਇੱਕ ਯੂਪੀ ਦੇ ਵਿੱਚ ਮੁਕੱਦਮਾ, ਇੱਕ ਲੁਧਿਆਣਾ ਜਿਹੜਾ ਜੀਆਰਪੀ ਰੇਲਵੇ ਸਟੇਸ਼ਨ ਦੇ ਉੱਤੇ ਹੈਗਾ ਉੱਥੇ ਦਰਜ ਹੈ। ਐਂਡ ਇਹਨਾਂ ਦੀ ਪਿੱਛੋਂ ਕਿਸ ਤੋਂ ਲੈ ਕੇ ਆਏ ਸੀ, ਉਹਨੂੰ ਅਸੀਂ ਫਿਗਰ ਆਊਟ ਕਰਕੇ ਬੈਕਵਰਡ ਫਾਰਵਰਡ ਸਾਰਾ ਕਿੱਥੇ ਸਪਲਾਈ ਕਰਨੀ ਸੀ, ਉਹਦੇ ਦੇ ਲਿੰਕੇਜ ਦੇ ਉੱਤੇ ਕੰਮ ਕਰ ਰਹੇ ਹਾਂ।
ਕਿੱਥੇ ਦੇ ਰਹਿਣ ਵਾਲੇ ਨੇ ਸਸਪੈਕਟ ਸਰ, ਕੁਝ ਪਤਾ ਲੱਗਾ?
ਜਿਹੜਾ ਰਾਜਕੁਮਾਰ ਸਸਪੈਕਟ ਹੈਗਾ ਅਹ, ਦਾ ਜਿਹੜਾ ਹੈਗਾ ਯੂਪੀ ਦੇ ਵਿੱਚ ਬਰੇਲੀ ਏਰੀਆ ਦਾ ਜਿਹੜਾ ਹੈਗਾ ਰਹਿਣ ਵਾਲਾ ਹੈਗਾ ਐਂਡ ਇਹਦਾ ਪਿੰਡ ਪੁੰਡਰੀਆਂ ਪਿੰਡ ਹੈਗਾ, ਥਾਣਾ ਅਲੀਗੰਜ, ਡਿਸਟ੍ਰਿਕਟ ਬਰੇਲੀ ਦੇ ਵਿੱਚ। ਤੇ ਜ਼ੁਬੇਦਾ ਜਿਹੜੀ ਹੈਗੀ ਆ ਉਹ ਲੰਮਾ ਪਿੰਡ ਚੌਂਕ ਦੇ ਨੇੜੇ ਇੱਥੇ ਕਾਫੀ ਪੁਰਾਣੇ ਇੱਥੇ ਹੀ ਰਹਿ ਰਹੀ ਹੈ ਪੰਜਾਬ ਦੇ ਵਿੱਚ।
ਸਰ, ਇਹ ਜਿਹੜੇ ਪਾਰਟਨਰਸ ਨੂੰ ਇਹ ਮਿਲਣ ਆਏ ਸੀ ਜਾਂ ਫਿਰ ਜਿਨ੍ਹਾਂ ਨੂੰ ਸਪਲਾਈ ਕਰਦੇ ਪਏ ਸੀ, ਉਹਨਾਂ ਦਾ ਕੁਝ ਪਤਾ ਚੱਲਿਆ ਸਰ?
ਜਿਹੜੀ ਜ਼ੁਬੇਦਾ ਨਾਂ ਦੀ ਅਕਿਊਜ਼ਡ ਹੈਗੀ ਹੈ, ਇਹ ਲੰਮਾ ਪਿੰਡ ਚੌਂਕ ਦੇ ਨੇੜੇ ਇਹਦਾ ਘਰ ਹੈਗਾ। ਇੱਥੇ ਕਾਫੀ ਅਹ, ਜਿਹੜਾ ਹੈਗਾ ਪੁਰਾਣੇ ਸਮੇਂ ਤੋਂ ਪੰਜਾਬ ਦੇ ਵਿੱਚ ਇੱਥੇ ਸੈਟਲ ਹੈਗੀ ਹੈ। ਇਹਦੇ ਅੱਗੇ ਜਿਹੜੇ ਪਿੱਛੇ, ਕਿਉਂਕਿ ਪਿੱਛੋਂ ਇਹ ਵੀ ਇਹਦਾ ਜਿਹਨਾਂ ਦੀ ਬੈਕਗ੍ਰਾਉਂਡ ਯੂਪੀ ਸਾਈਡ ਦੀ ਹੈਗੀ ਹੈ, ਤਾਂ ਇਹਦੇ ਰਾਜਕੁਮਾਰ ਇਹਨਾਂ ਨਾਲ ਜਾਣ ਪਛਾਣ ਸੀ। ਰਾਜਕੁਮਾਰ ਜਿਹੜਾ ਹੈਗਾ ਉਹ ਅੱਗੇ ਯੂਪੀ ਬਰੇਲੀ ਸਾਈਡ ਤੋਂ ਲੈ ਕੇ ਆਉਂਦਾ ਸੀ ਐਂਡ ਉਹ ਸਾਰੀ ਚੇਨ ਦੇ ਉੱਪਰ ਕਿੱਥੋਂ ਪ੍ਰੋਕਿਉਰ ਕਰਦੇ ਆ, ਉੱਥੋਂ ਕਿੱਥੋਂ ਲੈ ਕੇ ਆਉਂਦੇ, ਉਹਦੇ ਅਸੀਂ ਕਰ ਰਹੇ ਹਾਂ। ਤਾਂ ਇਹਨਾਂ ਦਾ ਨੈਕਸਸ ਜਿਹੜਾ ਹੈਗਾ ਐਂਡ ਤੱਕ ਜਿਹੜਾ ਹੈਗਾ, ਇਹਨਾਂ ਦਾ ਓਰੀਜਨ ਕਿੱਥੋਂ ਐਂਡ ਇਹਨਾਂ ਦਾ ਕਿੱਥੇ ਤੱਕ ਸਪਲਾਈ ਜਾਣੀ ਸੀ, ਉਹ ਸਾਰੇ ਨੂੰ ਅਸੀਂ ਬ੍ਰੇਕ ਕਰਾਂਗੇ।
ਸਰ, ਜਲੰਧਰ 'ਚ ਹੋਰ ਵੀ ਕਿਸੇ ਥਾਣੇ 'ਚ ਪਰਚਾ ਦਰਜ ਹੈ ਇਹਨਾਂ ਦੇ?
ਜਲੰਧਰ ਦੇ ਵਿੱਚ ਨਹੀਂ ਇਹਨਾਂ ਦੇ ਹੈਗਾ। ਅ, ਜਿਹੜੀ ਜ਼ੁਬੇਦਾ ਉਹਦੇ ਤੋਂ ਲੁਧਿਆਣੇ ਜਿਹੜਾ ਹੈਗਾ ਜੀਆਰਪੀ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੈਗਾ ਐਂਡ ਜਿਹੜਾ ਰਾਜਕੁਮਾਰ ਹੈ ਇਹਦਾ ਬਰੇਲੀ ਦੇ ਵਿੱਚ ਜਿਹੜਾ ਹੈਗਾ ਅੱਠ ਸੌ ਗ੍ਰਾਮ ਅਫੀਮ ਦਾ ਆਲਰੇਡੀ ਉੱਥੇ ਇੱਕ ਪਰਚਾ ਹੈਗਾ।
ਸਰ।